Desh Punjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਵਾਰਫੇਅਰ information ਕੀ ਹੁੰਦੀ ਹੈ ਤੇ ਇਹ ਕਿਵੇਂ ਕੰਮ ਕਰਦੀ ਹੈ। ਵਾਰਫੇਅਰ information ਉਹ ਹੁੰਦੀ ਹੈ ਜਦੋਂ ਕੌਮਾਂ, ਜਿਹੜੀਆਂ ਕੌਮਾਂ ਸੰਘਰਸ਼ ਕਰਦੀਆਂ ਆਪਣੀ ਆਜ਼ਾਦੀ ਦੇ ਲਈ, ਠੀਕ ਹੈ, ਉਹਨਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਕੀਤਾ ਜਾਂਦਾ ਹੈ, ਕਿਵੇਂ ਉਹਨਾਂ ਦੀ ਇੱਕ ਗਲਤੀ ਨੂੰ ਪੂਰੇ ਉਹਦੇ ਵਿੱਚ ਸਿਸਟਮ ਨਾਲ ਇੱਕ ਲਹਿਰ ਜਿਹੜੀ ਉਹਨਾਂ ਦੇ ਖਿਲਾਫ ਖੜ੍ਹੀ ਕੀਤੀ ਜਾਂਦੀ ਆ, ਕਿਵੇਂ ਵਾਰਫੇਅਰ information ਦੇ ਵਿੱਚ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਵਰਤਿਆ ਜਾਂਦਾ, ਕਿਵੇਂ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ, ਤੇ ਉਹਦੇ ਬਾਰੇ ਜਿਹੜੀ ਹੈਗੀ ਆਪਾਂ ਗੱਲਬਾਤ ਅੱਜ ਬਾਤ ਕਰਾਂਗੇ। ਦੇਖੋ, ਇਹਦੇ ਵਿੱਚ ਇਹ ਹੁੰਦਾ ਕਿ ਜਦੋਂ ਕੌਮਾਂ ਗੁਲਾਮ ਹੁੰਦੀਆਂ, ਜਿਵੇਂ ਅੱਜ ਸਿੱਖ ਗੁਲਾਮ ਹੈ, 1947 ਤੋਂ ਬਾਅਦ 2025 ਤੱਕ ਲਗਾਤਾਰ ਸਿੱਖਾਂ ਦੇ ਖਿਲਾਫ ਇੱਕ ਜਿਹੜਾ ਨੈਰੇਟਿਵ ਭਾਰਤ ਵੱਲੋਂ ਸਿਰਜਿਆ ਗਿਆ। ਉਹਦੇ ਵਿੱਚ ਇਹ ਭਾਰਤ ਵੱਲੋਂ, ਮਤਲਬ ਕਿ ਅੱਜ ਤੁਸੀਂ ਭਾਰਤ ਦੇ ਹਾਲਾਤ ਦੇਖ ਲਓ, ਇਹਨਾਂ ਦੇ ਮੀਡੀਆ ਦੇ ਵਿੱਚ ਜਾਂ ਇਹਨਾਂ ਦਾ ਜਿਹੜਾ ਮੀਡੀਆ 176 ਦੇਸ਼ਾਂ 'ਚੋਂ 159 ਨੰਬਰ 'ਤੇ ਆਉਂਦਾ, ਪਰ ਕਦੇ ਵੀ ਉਹ ਭਾਰਤ ਦੇ ਖਿਲਾਫ ਕੋਈ ਗੱਲ ਨਹੀਂ ਕਰਦੇ ਹੈਗੇ, ਚਾਹੇ ਉੱਥੇ ਕੋਈ ਵੀ, ਚਾਹੇ ਐਂਟੀ ਜਿੰਨੀ ਉਰੇ ਕਰਪਸ਼ਨ ਹੋ ਗਈ ਹੈ, ਜਿੰਨੀ ਉਰੇ ਹਾਲਾਤ ਮਾੜੇ ਹੈਗੇ ਆ ਭਾਰਤ ਦੇ, ਚਾਹੇ ਉਰੇ ਕੋਈ ਟੂਰਿਸਟ ਘੁੰਮਣ ਆਉਂਦਾ, ਚਾਹੇ ਉਰੇ ਆਪਾਂ ਇਹਨਾਂ ਦੇ ਪੁਲ ਦੇਖ ਲਈਏ, ਚਾਹੇ ਰੋਜ਼ ਜਿਹੜੇ ਬਾਹਰ ਭਾਰਤੀ ਜਿਹੜੇ ਹੈਗੇ ਆ ਉਹ ਦੋ ਨੰਬਰ ਦਾ ਕੰਮ ਕਰਦੇ ਫੜੇ ਜਾਂਦੇ ਆ, ਜਿਹੜੇ ਖੂਫੀਆ ਜਾਣਕਾਰੀ ਇਜ਼ਰਾਈਲ ਨੂੰ ਦਿੰਦੇ ਆ ਈਰਾਨ ਦੇ ਵਿੱਚੋਂ, ਬਹੁਤ ਹੋਰ ਜਿਹੜੇ ਹੈਗੇ ਆ ਕਾਰਨਾਮੇ ਜਿਹੜੇ ਉਹ ਕੀਤੇ ਜਾ ਰਹੇ ਆ ਭਾਰਤੀਆਂ ਵੱਲੋਂ, ਪਰ ਕਦੇ ਵੀ ਭਾਰਤ ਦੇ ਮੀਡੀਆ ਵਿੱਚ ਉਹਨਾਂ ਦੀ ਖਬਰ ਨਹੀਂ ਲੱਗਦੀ ਹੈਗੀ। ਇਸ ਦੇ ਉਲਟ ਸਿੱਖਾਂ ਨੇ ਅਗਰ ਕੋਈ ਮਾੜੀ ਜਿਹੀ ਗਲਤੀ ਹੋ ਵੀ ਜਾਂਦੀ ਹੈ ਕਿਸੇ ਤਰ੍ਹਾਂ ਦੀ ਕੋਈ, ਵੈਸੇ ਸਿੱਖ ਕੋਈ ਕ੍ਰਾਈਮ ਤਾਂ ਕਰਦੇ ਨਹੀਂ, ਪਰ ਜਿਹੜੇ ਭਾਰਤੀ ਲੋਕਾਂ ਪਿੱਛੇ ਲੱਗ ਕੇ ਜਾਂ ਕੋਈ ਗਲਤ ਕੰਮ ਕਰ ਵੀ ਦਿੰਦੇ ਆ, ਤਾਂ ਫਿਰ ਭਾਰਤੀ ਮੀਡੀਆ ਉਹਨੂੰ ਪੂਰਾ ਭੰਡੀ ਪ੍ਰਚਾਰ ਉਹਨਾਂ ਦਾ ਕਰਦਾ, ਚਾਹੇ ਉਹ ਇੰਸਟਾਗ੍ਰਾਮ 'ਤੇ ਹੋਵੇ, ਫੇਸਬੁੱਕ 'ਤੇ ਹੋਵੇ, ਸੋਸ਼ਲ ਮੀਡੀਆ ਦੇ ਉੱਤੇ ਜਾਂ ਕਿਸੇ ਵੀ ਤਰ੍ਹਾਂ ਉਹ ਜਿਹੜਾ ਸਿੱਖਾਂ ਦੇ ਖਿਲਾਫ ਪੂਰਾ ਭੰਡੀ ਪ੍ਰਚਾਰ ਜਿਹੜਾ ਕੀਤਾ ਜਾਂਦਾ। ਇਹਦੀ ਲਾਈਵ ਐਗਜ਼ਾਮਪਲ ਅਗਰ ਆਪਾਂ ਗੱਲ ਕਰੀਏ, ਹੁਣ ਭਾਈ ਅੰਮ੍ਰਿਤਪਾਲ ਸਿੰਘ ਹੈ। ਭਾਈ ਅੰਮ੍ਰਿਤਪਾਲ ਸਿੰਘ ਜਦੋਂ ਤੱਕ ਬਾਹਰ ਸੀਗੇ, ਦੁਬਈ ਦੇ ਵਿੱਚ ਸੀਗੇ, ਉਦੋਂ ਵੀ ਗੱਲਬਾਤ ਨਹੀਂ ਹੁੰਦੀ ਹੈਗੀ। ਜਦੋਂ ਪੰਜਾਬ ਆ ਜਾਂਦੇ ਆ, ਸਿੱਖਾਂ ਨੂੰ ਜਾਂ ਉਹਨਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਦੇ ਆ, ਉਦੋਂ ਭਾਰਤੀ ਮੀਡੀਆ ਦੇ ਕਈ ਪੱਤਰਕਾਰਾਂ ਨੇ ਉਹਨਾਂ ਨੂੰ ਇੰਟਰਵਿਊ ਵੀ ਕੀਤੀਆਂ, ਪਰ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੇ ਉਹ ਨਹੀਂ ਹੋਣ ਦਿੱਤਾ ਹੈਗਾ। ਬੜੇ ਵਧੀਆ ਜਵਾਬ ਦਿੱਤੇ ਤੇ ਸਭ ਦੀ ਜਿਹੜੀ ਹੈਗੀ ਆ ਬੋਲਤੀ ਬੰਦ ਕਰਾਈ। ਜਦੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚ ਡੱਕਿਆ ਜਾਂਦਾ ਹੈ ਕਿ ਝੂਠੇ ਜਿਹੜੇ ਹੈਗੇ ਆ ਪਰਚੇ ਉਹਨਾਂ 'ਤੇ ਪਾਏ ਜਾਂਦੇ ਆ, ਤੇ ਫਿਰ ਕਿਵੇਂ ਭਾਰਤੀ media, social media, Instagram, Facebook, Twitter ਜਾਂ ਹੋਰ YouTube 'ਤੇ ਉਹਨਾਂ ਦਾ ਭੰਡੀ ਪ੍ਰਚਾਰ ਜਿਹੜਾ ਕੀਤਾ ਜਾਂਦਾ। ਅੱਜ ਤੱਕ ਭੰਡੀ ਪ੍ਰਚਾਰ ਜਿਹੜਾ ਉਹਨਾਂ ਦਾ ਉਹ ਹੋ ਰਿਹਾ, ਕਿਉਂਕਿ ਉਹ ਬੋਲ ਤਾਂ ਸਕਦੇ ਨਹੀਂ, ਆਪਣੀ ਆਵਾਜ਼ ਤਾਂ ਹੁਣ ਕਿਸੇ ਤਰ੍ਹਾਂ ਦਾ ਕੋਈ ਜੇਲ੍ਹ ਦੇ ਵਿੱਚ ਬੈਠੇ ਆ। ਸੋ ਹੁਣ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੈ ਨਹੀਂ, ਪਰ ਫਿਰ ਵੀ ਚਾਹੇ ਉਹ ਕੋਈ ਸਿੱਖ ਹੋਣ, ਠੀਕ ਹੈ, ਭਾਰਤੀ ਮੀਡੀਆ ਦੇ ਪਿੱਛੇ ਲੱਗ ਕੇ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਆ ਜਾਂ ਆਪਾਂ ਕਹਿ ਲਈਏ ਵੀ ਖਾਲਿਸਤਾਨ ਦਾ ਵਿਰੋਧ ਕਰਦੇ ਆ। ਸੋ ਇਹ ਚੀਜ਼ਾਂ ਹੁੰਦੀਆਂ, ਇਹ ਵਾਰਫੇਅਰ information ਹੀ ਹੁੰਦੀ ਹੈ ਕਿ ਜਦੋਂ ਤੁਹਾਡੇ ਵਿੱਚੋਂ ਹੀ ਬੰਦੇ ਖਰੀਦ ਕੇ ਉਹਨਾਂ ਤੋਂ ਹੀ ਭੰਡੀ ਪ੍ਰਚਾਰ ਜਿਹੜਾ ਹੈਗਾ ਉਹ ਕਰਵਾਇਆ ਜਾਂਦਾ। ਉਹ ਸੋ ਅੱਜ ਤੱਕ ਜਾਰੀ ਹੈ। ਆਪਸੀ ਮਤਭੇਦ ਸਭ ਦੇ ਇੱਕ ਦੂਜੇ ਨਾਲ ਹੋ ਸਕਦੇ ਆ, ਪਰ ਜਿਹੜਾ ਲਗਾਤਾਰ ਭੰਡੀ ਪ੍ਰਚਾਰ ਜਾਂ information warfare ਜਿਹੜੀ ਹੁੰਦੀ ਹੈ, ਉਹ ਇਹੀ ਚੀਜ਼ ਹੁੰਦੀ ਹੈ, ਠੀਕ ਹੈ, ਕਿ ਦੁਸ਼ਮਣ ਦੇ ਨਾਲ ਖੜ੍ਹ ਜਾਣਾ। ਸੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹ ਤੋਂ ਇਲਾਵਾ ਬਾਈ ਦੀਪ ਸਿੱਧੂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ 26 ਜਨਵਰੀ ਨੂੰ ਕੀਤਾ ਗਿਆ ਸੀਗਾ, ਕਿਵੇਂ ਇਕਜੁੱਟ ਜਿਹੜੇ ਹੈਗੇ ਆ ਉਹ ਸਾਰੇ ਕਾਮਰੇਡ ਜਾਂ ਹੋਰ ਭਾਰਤੀ ਮੀਡੀਆ, ਪੱਤਰਕਾਰ ਕਿਵੇਂ ਇੱਕ ਮੁੱਠ ਹੋ ਕੇ ਇਹਨਾਂ ਨੇ ਭੰਡੀ ਪ੍ਰਚਾਰ ਜਿਹੜਾ ਹੈਗਾ ਉਹ ਕੀਤਾ ਸੀਗਾ। ਉਸ ਤੋਂ ਇਲਾਵਾ ਕੋਈ ਮੰਨ ਲਓ ਕੋਈ ਖਾਲਿਸਤਾਨ ਦੀ, ਅਗਰ ਖਾਲਸਾ ਰਾਜ ਦੀ ਗੱਲ ਕਰਦਾ ਤਾਂ ਉਹਦੇ ਖਿਲਾਫ ਬੋਲਣਾ, ਹੈ ਨਾ, ਜਿਵੇਂ ਆਪਣੇ ਕਸੂਰ ਕੱਢੀ ਜਾਣਾ। ਹੁਣ ਦੇਖੋ, ਹਿੰਦੂ ਧਰਮ ਦੇ ਵਿੱਚ, ਮੁਸਲਿਮ ਧਰਮ ਦੇ ਵਿੱਚ, ਈਸਾਈ ਧਰਮ ਦੇ ਤੇ ਸਭ ਧਰਮਾਂ ਦੇ ਵਿੱਚ ਮਾੜੇ ਚੰਗੇ ਲੋਕ ਹੁੰਦੇ ਆ, ਹੈ ਨਾ। ਪਰ ਕਦੇ ਵੀ ਉਹਨਾਂ ਦੇ ਜਿਹੜੇ ਭਾਰਤੀ ਮੀਡੀਆ ਜਾਂ ਹੋਰ ਜਾਂ ਸਟੇਟਾਂ ਦੇ ਜਾਂ ਹੋਰ ਦੇਸ਼ਾਂ ਦੇ, ਕਦੇ ਉਹ ਆਪਣੇ ਧਰਮ ਦੇ ਖਿਲਾਫ ਕਦੇ ਵੀ ਭੰਡੀ ਪ੍ਰਚਾਰ ਨਹੀਂ ਕਰਦੇ ਹੈਗੇ। ਇਸ ਦੇ ਉਲਟ 150 ਸਾਲ ਦੀ ਗੁਲਾਮੀ ਜਿਹੜੇ ਸਿੱਖਾਂ ਦੇ ਵਿੱਚ ਰਚੀ ਹੋਈ ਉਹਨਾਂ ਦੇ ਖੂਨ ਦੇ ਵਿੱਚ, ਉਹ ਫਿਰ ਆਪਣਾ ਹੀ ਕਸੂਰ ਕੱਢੀ ਜਾਂਦੇ ਹੁੰਦੇ ਆ। ਕੋਈ ਵੀ ਗਲਤੀ ਹੋ ਜਾਵੇ, ਦੇਖੋ ਜੀ ਸਾਡਾ ਕਸੂਰ ਹੈ ਜੀ, ਅਸੀਂ ਇਕੱਠੇ ਨਹੀਂ ਹੈਗੇ, ਹੈ ਨਾ। ਹੁਣ ਤੁਸੀਂ ਇਹ ਦੇਖ ਲਓ ਵੀ ਇਹ ਹਿਸਾਬ ਲਾ ਲਓ ਵੀ ਇੱਥੇ ਤੱਕ ਜਿਹੜੀ ਗੁਲਾਮੀ ਸਾਡੇ ਅੰਦਰ ਘਰ ਕਰ ਗਈ ਹੈ ਕਿ ਅਸੀਂ ਆਪਣੇ ਸਿਰ ਆਪ ਹੀ ਜੁੱਤੀਆਂ ਮਾਰਦੇ ਰਹਿੰਦੇ ਹਾਂ। ਕਿਤੇ ਵੀ ਕੋਈ ਸਾਡਾ ਕਸੂਰ ਨਹੀਂ ਹੁੰਦਾ ਹੈਗਾ, ਉੱਥੇ ਜਦੋਂ ਭਾਰਤੀ ਮੀਡੀਆ ਵੱਲੋਂ ਜ਼ੋਰਦਾਰ ਜਿਹੜਾ ਹੈਗਾ ਉਹ ਪ੍ਰਚਾਰ ਕੀਤਾ ਜਾਂਦਾ ਸਿੱਖਾਂ ਦੇ ਖਿਲਾਫ, ਪਰ ਐਵੇਂ ਮਹਿਸੂਸ ਹੁੰਦਾ ਕਿ ਯਾਰ ਸਾਡਾ ਹੀ ਕਸੂਰ ਹੈ, ਹੈ ਨਾ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹ ਵਾਰਫੇਅਰ information ਹੁੰਦੀ, ਜੇ ਤੁਹਾਡੇ ਵਿੱਚ ਹੀਨ ਭਾਵਨਾ ਆ ਜਾਂਦੀ ਹੈ, ਕੋਈ ਵੀ ਗੱਲ ਹੋਣੀ ਹੈ ਉਹਨੂੰ ਸਿੱਖਾਂ ਦੇ ਨਾਲ ਲਗਾ ਕੇ ਦੇਖਣ ਲੱਗ ਜਾਣਾ, ਉਹਦੇ ਵਿੱਚ ਖਾਲਿਸਤਾਨ ਲਿਆਉਣਾ, ਠੀਕ ਹੈ। ਦੇਖੋ, ਜਦੋਂ ਤੱਕ ਤੁਹਾਡੇ ਆਪਣੇ ਹੱਥ 'ਚ ਰਾਜ ਨਹੀਂ ਆਉਂਦਾ ਹੈਗਾ, ਇਹ ਜਿਹੜਾ ਐਵੇਂ ਚੱਲਦਾ ਰਹਿਣਾ। ਸੋ ਇਹੀ ਗੱਲਾਂ ਹੁੰਦੀਆਂ ਵੀ ਰਾਜ ਤੋਂ ਬਿਨਾਂ ਜਿਹੜਾ ਹੈਗਾ ਧਰਮ ਨਹੀਂ ਚੱਲਦਾ ਹੁੰਦਾ। ਰਾਜ ਤੁਹਾਡੇ ਕੋਲ ਹੋਊਗਾ, ਕਾਨੂੰਨ ਬਣਨਗੇ, ਤੁਹਾਡੀਆਂ ਅੰਬੈਸੀਆਂ ਹੋਣਗੀਆਂ, ਤੁਹਾਡੇ ਆਪ ਦੇ ਵਕੀਲ ਹੋਣਗੇ, ਫੇਰ ਹੀ ਸਾਰੇ ਇਸ ਚੀਜ਼ ਨੂੰ ਠੱਲ੍ਹ ਪੈਣੀ ਹੈ। ਉਸ ਤੋਂ ਇਲਾਵਾ ਜਿਹੜਾ ਤੁਹਾਡਾ ਧਰਮ ਪਰਿਵਰਤਨ ਹੋ ਰਿਹਾ ਜਾਂ ਹੋਰ ਅੱਜ ਲੈਂਡ ਪੂਲਿੰਗ ਜਿਹੜੀ ਹੋ ਰਹੀ ਹੈ, 100 ਤਰ੍ਹਾਂ ਦੀ ਜਿਹੜੀ ਚੀਜ਼ਾਂ ਅੱਜ ਪੰਜਾਬ ਦੇ ਵਿੱਚ ਹੋ ਰਹੀਆਂ, ਇਹਦਾ ਮਸਲਿਆਂ ਦਾ ਹੱਲ ਸਿਰਫ ਤੁਹਾਡਾ ਆਪਣਾ ਰਾਜ ਹੈ। ਜੇ ਕੋਈ ਕਹੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਦਿਓ, ਪ੍ਰਧਾਨ ਮੰਤਰੀ ਬਣਾ ਦਿਓ, ਦੇਖੋ ਇਸ ਚੀਜ਼ਾਂ ਦੇ ਵਿੱਚ ਕੋਈ ਹੱਲ ਨਹੀਂ। ਜਦੋਂ ਤੱਕ ਭਾਰਤੀ ਸੰਵਿਧਾਨ ਦੇ ਥੱਲੇ ਤੁਸੀਂ ਭਾਵੇਂ ਹੁਣ ਰਾਸ਼ਟਰਪਤੀ ਦਾ ਸਭ ਤੋਂ ਵੱਡਾ ਅਹੁਦਾ ਹੈ, ਜਦੋਂ ਰਾਸ਼ਟਰਪਤੀ ਜੈਲ ਸਿੰਘ ਨਹੀਂ ਕੁਝ ਕਰ ਸਕਿਆ ਉੱਥੇ, ਫਿਰ ਜਿਹੜਾ ਹੈਗਾ ਵੀ ਇਹ ਫਿਰ ਖਤਮ ਹੀ ਹੋ ਜਾਂਦਾ ਕਿ ਸਿੱਖਾਂ ਨੂੰ ਕੋਈ ਵੱਡਾ ਅਹੁਦਾ ਮਿਲ ਜਾਵੇ ਵੀ ਸਿੱਖ ਕੁਛ ਪੰਜਾਬ ਲਈ ਕਰ ਦੂਗਾ। ਇਹ ਸਿਰਫ ਇੱਕ ਸ਼ੋਸ਼ਾ ਜਿਹੜਾ ਹੈਗਾ। ਭਾਰਤੀ ਸੰਵਿਧਾਨ ਦੇ ਥੱਲੇ ਰਹਿ ਕੇ ਤੁਹਾਡਾ ਕੋਈ ਵੀ ਹੱਲ ਨਹੀਂ ਹੋਣਾ। ਤੁਹਾਡਾ ਆਪਣਾ ਹੱਲ ਜਦੋਂ ਤੁਹਾਡਾ ਆਪਦਾ ਰਾਜ ਆਇਆ, ਤੁਹਾਡਾ ਆਪਦਾ ਸੰਵਿਧਾਨ ਬਣੂਗਾ। ਜਦੋਂ ਹੁਣ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹਨਾਂ ਦੇ ਰਾਜ ਦੇ ਵਿੱਚ ਗੋਰੇ ਆਪਣੇ ਆਪ ਹੀ ਅੰਮ੍ਰਿਤ ਛਕਦੇ ਸੀਗੇ, ਕਿਉਂਕਿ ਉਹਦਾ ਸਿਸਟਮ ਐਵੇਂ ਦਾ ਕ੍ਰੀਏਟ ਕੀਤਾ ਹੋਇਆ ਸੀਗਾ। ਜੋ ਜਿਹੜਾ ਅੱਜ ਸਾਡਾ ਆਪ ਸਾਡੇ ਆਪਣੇ ਪ੍ਰਚਾਰਕ ਵੀ ਹੈਗੇ ਆ, ਉਹ ਵੀ ਆਪਣਾ ਹੀ ਕਸੂਰ ਕੱਢਦੇ ਰਹਿੰਦੇ ਆ, ਵੀ ਆਪਣੇ 'ਚ ਹੀ ਕਮੀਆਂ ਕੱਢਦੇ ਰਹਿੰਦੇ ਆ। ਉਹ ਹੀਨ ਭਾਵਨਾ ਜਿਹੜੀ ਹੈਗੀ ਉਹ ਤੁਹਾਡੇ ਘਰ ਅੰਦਰ ਕਰ ਗਈ ਹੈ, ਤੋ ਆਪਣਾ ਕਸੂਰ ਕੱਢੀ ਜਾਣਾ ਜੀ, ਇਹ ਚੀਜ਼ਾਂ ਤੋਂ ਆਪਾਂ ਬਚੀਏ। ਸੋ ਇਹ ਵਾਰਫੇਅਰ information ਜਿਹੜੀ ਹੁੰਦੀ ਹੈ ਸਿੱਖਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਕੀਤਾ ਜਾਂਦਾ, ਇਹਦੇ ਵਿੱਚ ਆਪਾਂ ਨੇ ਇਹ ਤੋਂ ਬਚਣਾ, ਇਹਦਾ ਜਵਾਬ ਦਿਆ ਕਰੋ ਹਮੇਸ਼ਾ। ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈਗਾ, ਜੋ ਸਾਡੇ ਸਿਰ ਗੁਲਾਮੀ ਪਈ ਹੋਈ ਹੈ, ਅਸੀਂ ਗੁਲਾਮੀ ਦੇ ਖਿਲਾਫ ਜਿਹੜਾ ਹੈਗਾ ਉਹ ਲੜ ਰਹੇ ਹਾਂ। ਸੋ ਆਉਣ ਵਾਲਾ ਸਮਾਂ ਬਹੁਤ ਵਧੀਆ, ਜਿਹੜੇ ਹੈਗੇ ਦੁਨੀਆ ਦੇ ਹਾਲਾਤ ਬਦਲ ਰਹੇ ਹੈ, ਜੰਗਾਂ ਯੁੱਧਾਂ ਚੱਲ ਰਹੀਆਂ। ਸੋ ਇਹ ਚੀਜ਼ਾਂ ਤੋਂ ਆਪਾਂ ਨੇ ਬਚਣਾ। ਬਦਲਦੇ ਹਾਲਾਤਾਂ ਦੇ ਵਿੱਚ ਤੁਹਾਡਾ ਜਿਹੜਾ ਆਪਣਾ ਰਾਜ ਜਿਹੜਾ ਹੈਗਾ ਉਹ ਆਉਣ ਵਾਲਾ ਹੈ ਦੁਨੀਆ ਦੇ ਵਿੱਚ। ਸੋ ਦੁਨੀਆ ਦੇ ਹਾਲਾਤ ਬਦਲ ਰਹੇ ਹੈ। ਸੋ ਵੀਡਿਓ ਜਿਹੜੀ ਹੈਗੀ ਆ, ਅਗਰ ਜਾਣਕਾਰੀ ਵਧੀਆ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਸੋ ਚੜ੍ਹਦੀ ਕਲਾ ਵਿੱਚ ਰਹੋ, ਆਪਣਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਬਾਕੀ ਹੋਰ ਵੀ ਗੱਲਬਾਤ ਹੁੰਦੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।